ਆਪਣਾ ਲਾਪਰਿਸਨ ਖੁਸ਼ੀ ਪਰ ਅੱਜ ਅਸੀਂ ਪਹੁੰਚੇ ਹਾਂ ਡਾਕਟਰ ਐਸ ਪੀ ਸਿੰਘ ਪੰਮੂ ਐਮ ਬੀ ਬੀ ਐਸ ਐਮ ਡੀ ਤੋਂ ਸਾਡੀ ਦੇ ਸਪੈਸ਼ਲਿਸਟ ਮੈਰਨੇਸ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਬਦਲਦੇ ਮੌਸਮ ਨੂੰ ਔਰ ਧੂਏ ਨੂੰ ਜਿਹੜੀ ਮੁੱਖਤਾ ਜਾਣਕਾਰੀ ਜੇ ਡਾਕਟਰ ਸਾਹਿਬ ਤੋਂ ਕੋਲ ਲੈਣੇ ਸਵਾਗਤ ਹਾਂ ਤੁਹਾਨੂੰ ਥੈਂਕ ਯੂ ਡਾਕਟਰ ਸਾਹਿਬ ਜਿਵੇਂ ਮੌਸਮ ਬਦਲਦਾ ਵਾ ਮਨਨ ਜਾਣ ਸਕਦਾ ਵਾ ਕਿਹੜੇ ਲੋਕੀੜੇ ਮਰੀਜ਼ ਜਿਹੜੇ ਜ਼ਿਆਦਾ ਡਿਫੈਂਡ ਹੁੰਦੇ ਨੇ ਦੇਖੋ ਜੀ ਮੌਸਮ ਜਦੋਂ ਬਦਲਦਾ ਹੈ ਤਾਂ ਸਾਹ ਦੇ ਰੋਗਿਆਂ ਨੂੰ ਮੁਸ਼ਕਲ ਆਂਦੀ ਹੈ ਤੇ ਨਾਲੇ ਉਤੋਂ ਇਲਾਵਾ ਜਿਹੜੇ ਜਿਹਨਾਂ ਨੂੰ ਅਲਰਜੀ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਅਲਰਜੀ ਉਹਨਾਂ ਨੂੰ ਮੁਸ਼ਕਿਲ ਆ ਸਕਦੀ ਹੈ ਤੇ ਹੁਣ ਜਿਵੇਂ ਖਾਸ ਕਰਕੇ ਦੀਵਾਲੀ ਆ ਰਹੀ ਆ ਤਾਂ ਇਹਦੇ ਨਾਲ ਵੀ ਧੂਆਂ ਕਰਕੇ ਵੀ ਸਾਹ ਦੇ ਮਰੀਜ਼ਾਂ ਨੂੰ ਪ੍ਰੋਬਲਮ ਆ ਸਕਦੀ ਹੈ ਸਰਸਰ ਜਿਹੜਾ ਧੂਆਂ ਇਹਦੇ ਵਿੱਚ ਕਿਹੜਾ ਜਿਹੜਾ ਵਕਤੀ ਜਿਆ ਕਿੰਨੇ ਦਿਨ ਸਪਰਨ ਰਹਿ ਜਾਂਦਾ ਤੇ ਕਿਹੜਾ ਮਲ ਜ਼ਿਆਦਾ ਜਿਹੜਾ ਖਤਰਨਾਕ ਪਤਾ ਹੋਣਾ ਦੇਖੋ ਜੀ ਧੂਆਂ ਵਿੱਚ ਬੜੇ ਖਤਰਨਾਕ ਗੈਸਾਂ ਹੁੰਦੀਆਂ ਨੇ ਜਿਵੇਂ ਕਿ ਕਾਰਬਨ ਡਾਈਆਕਸਾਈਡ ਕਾਰਬਨ ਮੋਨੋਆਕਸਾਈਡ ਨਾਈਟਰੋਸ ਆਕਸਾਈਡ ਸਲਫਰ ਆਕਸਾਈਡ ਆਦਿ ਹੋਰ ਮੀਥੇਨ ਜਿਵੇਂ ਬਹੁਤ ਸਾਰੀਆਂ ਜਿਹੜੀ ਹਾਨੀਕਾਰ ਗੈਸਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਸਰੀਰ ਵਿੱਚ ਜਾ ਕੇ ਤੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ ਖਾਸ ਕਰਕੇ ਸਾਹ ਦੇ ਰੋਗੀਆਂ ਨੂੰ ਕਿ ਇਹ ਛਾਤੀ ਵਿੱਚ ਜਾਣ ਗਿਆ ਤਾਂ ਛਾਤੀ ਵਿੱਚ ਸੋਜ ਤੇ ਬਲਗਮ ਪੈਦਾ ਕਰਦੀਆਂ ਨੇ ਜਿਸ ਨਾਲ ਸਾਹ ਦੇ ਮਰੀਜ਼ਾਂ ਨੂੰ ਸਾਹ ਲੈਣ ਵਿੱਚ ਦਿੱਕਤ ਆਉਂਦੀ ਕਿ ਡਾਕਟਰ ਸਾਹਿਬ ਜੀ ਨਵੇਂ ਅਨਫੈਕਟਿਡ ਜਿਹੜੇ ਮਰੀਜ਼ ਨੇ ਜਿਹੜੇ ਨਹੀਂ ਵੀ ਇਸ ਤਰ੍ਹਾਂ ਲਪੇਟ ਦੇ ਵਿੱਚ ਆ ਗਏ ਉਹਨਾਂ ਤੇ ਵੀ ਪ੍ਰਭਾਵ ਪੈਂਦਾ ਬਿਲਕੁਲ ਜੀ ਜਿਹੜੇ ਜਿਨ੍ਹਾਂ ਨੂੰ ਕੋਈ ਨੁਕਸ ਨਹੀਂ ਆ ਉਹਨਾਂ ਨੂੰ ਵੀ ਜੇ ਉਹ ਲੰਬੇ ਟਾਈਮ ਤੱਕ ਧੂਏਂ ਦੇ ਸੰਪਰਕ ਵਿੱਚ ਧੂਏਂ ਦੇ ਇਹ ਖੇਤਰਾ ਵਿੱਚ ਰਹਿਣਗੇ ਤਾਂ ਅੱਗੇ ਜਾ ਕੇ 5 ਸਾਲ 10 ਸਾਲ ਬਾਅਦ ਉਹਨਾਂ ਨੂੰ ਵੀ ਸਾਹ ਦਾ ਜਿਹੜਾ ਰੋਗ ਆ ਹੋ ਸਕਦਾ ਕਿਉਂਕਿ ਇਹ ਧੂਆਂ ਜਿਹੜਾ ਸਾਡੇ ਅੰਦਰ ਛੋਟਾ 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 ਨੁਕਸਾਨ ਕਰਕੇ ਤੇ ਲੰਬੇ ਸਮੇਂ ਤੇ ਫਿਰ ਇਹ ਗੰਭੀਰ ਬਿਮਾਰੀ ਦਾ ਰੂਪ ਧਾਰਨ ਕਰ ਸਕਦਾ ਸਰ ਇਹ ਤਾਂ ਹੋ ਗਿਆ ਬਟਾ ਕੇ ਦੀ ਗੱਲ ਬਾਤ ਜਿਵੇਂ ਧੂਏਂ ਕਈ ਕਿਸਮ ਦੇ ਵਿੱਚ ਆਉਂਦੇ ਨੇ ਪ੍ਰਾਲੀਆਂ ਜਿਵੇਂ ਕਿ ਇਹ ਮਤਲਬ 60 ਸਰਕਲ ਨਾਲ ਅੱਗ ਲੱਗ ਜਾਂਦੀ ਆ ਉਹਦੇ ਕਿਵੇਂ ਕੰਨ ਜਿਹੜਾ ਕਿੰਨ ਮਰੀਜ਼ ਨੂੰ ਪ੍ਰੋਵਾਈਡ ਕਰ ਸਕਦਾ ਤੇ ਕਿਹੜੇ ਨਵੇਂ ਜਿਹੜੇ ਉਹਦੀ ਲਪੇਟ ਵਿੱਚ ਆ ਬਿਲਕੁਲ ਜੀ ਧੂਆ ਕਿਸੇ ਵੀ ਤਰੀਕੇ ਦਾ ਹੋ ਸਕਦਾ ਪਟਾਕਿਆਂ ਦਾ ਧੂਆ ਹੋ ਸਕਦਾ ਪਰਾਲੀ ਦਾ ਧੂਆ ਹੋ ਸਕਦਾ ਉਹ ਸਾਰਾ ਜਿਹੜਾ ਧੂਆ ਹੈ ਉਹ ਕਿਸੇ ਨਾ ਕਿਸੇ ਰੂਪ ਵਿੱਚ ਮਰੀਜ਼ ਨੂੰ ਨੁਕਸਾਨ ਹੀ ਪਹੁੰਚਾਉਂਦਾ ਹੈ ਤੇ ਜਿਆਦਾ ਗੰਭੀਰ ਧੂਏ ਦੇ ਲਪੇਟ ਵਿੱਚ ਆਉਣ ਨਾਲ ਮਰੀਜ਼ ਦੀ ਜਾਨ ਵੀ ਜਾ ਸਕਦੀ ਹੈ ਡਾਕਟਰ ਸਾਹਿਬ ਜਿਵੇਂ ਮਦਨ ਸ਼ਹਿਰ ਦੇ ਵਿੱਚ ਸਿਰਫ ਸਫਾਈ ਕਾਮਤਰੀ ਲੱਗੇ ਹੁੰਦੇ ਉਹਨਾਂ ਵੱਲੋਂ ਕੁਝ ਤਾਂ ਜਿਹੜੀਆਂ ਮਤਲਬ ਹੁੰਦੀ ਸ਼ਹਿਰ ਦੀ ਸਫਾਈ ਉਹ ਬਾਹਰ ਲਾਉਂਦੇ ਕਿਵੇਂ ਬਾਜ਼ਾਰਾਂ ਦੇ ਵਿੱਚ ਉਸ ਨੂੰ ਜਿਹੜਾ ਲਪੇਟ ਅੱਗ ਲਗਾ ਕੇ ਅਗਲੀ ਪੇਟ ਕਰ ਦਿੰਦੇ ਉਹਦਾ ਧੂਆ ਕਿੰਨਾ ਮਰੀਜ਼ਾਂ ਨੂੰ ਬਲਟ ਕਰਦਾ ਦੇਖੋ ਜੀ ਧੂਆਂ ਤਾਂ ਕਿਸੇ ਚਾਹੇ ਮਰੀਜ਼ ਆ ਚਾਹੇ ਨਾਰਮਲ ਇਨਸਾਨ ਆ ਜਿਆਦਾ ਧੂਆਂ ਅੰਦਰ ਜਾਏਗਾ ਤਾਂ ਨੁਕਸਾਨ ਕਰੇਗਾ ਹੀ ਖਾਸ ਕਰਕੇ ਜਿਹੜੇ ਸਾਹ ਦੇ ਮਰੀਜ਼ ਮਰੀਜ਼ ਹੁੰਦੇ ਨੇ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿ ਇਸ ਦਿਨ ਬਾਹਰ ਨਾ ਜਾਣ ਜਿਵੇਂ ਮਾਸਕ ਲਗਾ ਕੇ ਰੱਖਣ ਅਤੇ ਇਹਦੇ ਨਾਲ ਜਿਵੇਂ ਦਮੇ ਦੇ ਰੋਗਾਂ ਨੂੰ ਰੋਗੀਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਦਮੇ ਦਾ ਅਟੈਕ ਵੀ ਆ ਸਕਦਾ ਇਸ ਕਰਕੇ ਧੂਏ ਵਿੱਚ ਧੂਏ ਤੋਂ ਦੂਰ ਹੀ ਰਹਿਣਾ ਚਾਹੀਦਾ ਜਿਹੜੇ ਜਗ੍ਹਾ ਪੇ ਹੋਗੇ ਜਾਂ ਕੋ ਪਲਾਸਟ ਹੋ ਗਈ ਇਹਦਾ ਧੂਆ ਜਿਹੜਾ ਬਹੁਤ ਹੀ ਜਿਆਦਾ ਖਤਰਨਾਕ ਜਿਹੜਾ ਸਭ ਤੋਂ ਬਿਲਕੁਲ ਜੀ ਇਹਨਾਂ ਦਾ ਧੂਆ ਵੀ ਬਹੁਤ ਖਤਰਨਾਕ ਹੈ ਤੇ ਇਹ ਕੋਈ ਵੀ ਧੂਆ ਕਿਸੇ ਵੀ ਪ੍ਰਕਾਰ ਦਾ ਜਦੋਂ ਅੰਦਰ ਜਾਏਗਾ ਤਾਂ ਉਹ ਨੁਕਸਾਨ ਹੀ ਪਹੁੰਚਾਏਗਾ ਤੇ ਇਹਦਾ ਸਰੀਰ ਤੇ ਹੋਰ ਵੀ ਬਹੁਤ ਮਾੜੇ ਪ੍ਰਭਾਵ ਪੈਂਦੇ ਨੇ ਜਿਹੜੇ ਡਾਕਟਰ ਸਾਹਿਬ ਹੋਂ ਪਟਾਕਾਂ ਲੈ ਕੇ ਆਸਤਬਾਜੀ ਲੈ ਕੇ ਇਹ ਛੋਟੇ ਬੱਚਿਆਂ ਦੇ ਕਾਫੀ ਜਿਹੜਾ ਇਹਨਾਂ ਕਰਨਾ ਵਾ ਇਹ ਵੀ ਲੇਪੇਟ ਦੇ ਵਿੱਚ ਆ ਸਕਦੇ ਨੇ ਡਾਕਟਰ ਸਾਹਿਬ ਇਹ ਕਿਹੜੇ ਕਿਹੜੇ ਜਾਣੀ ਕਿ ਅਲਰਜੀ ਤਮਰੀਜ਼ ਵੀ ਹੋ ਸਕਦੇ ਬਣ ਸਕਦੇ ਨੇ ਜਾਂ ਹੋਰ ਅੱਖਾਂ ਨੂੰ ਜਾਂ ਕਿਹੜੇ ਕਿਹੜੇ ਗਲੇ ਨੂੰ ਕਿਸ ਚੀਜ਼ ਦੀ ਪ੍ਰੋਬਲਮ ਬਿਲਕੁਲ ਜੀ ਆ ਸਾਦੇ ਰੋਗਿਆਂ ਨੂੰ ਤਾਂ ਧਿਆਨ ਰੱਖਣਾ ਹੀ ਚਾਹੀਦਾ ਖਾਸ ਕਰਕੇ ਬੱਚਿਆਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਦੇ ਵਿੱਚ ਬਰਨ ਇੰਜਰੀ ਬਹੁਤ ਹੁੰਦੀਆਂ ਨੇ ਇਸ ਟਾਈਮ ਕਿ ਹੱਥ ਸੜ ਗਿਆ ਜੀ ਜਾਂ ਅੱਖਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਅੱਖਾਂ ਵਿੱਚ ਵੀ ਅ ਅੱਗ ਜਾ ਸਕਦੀ ਹੈ ਜਾਂ ਧੂਆ ਅੱਖਾਂ ਵਿੱਚ ਜਾਏਗਾ ਤਾਂ ਅੱਖ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ ਖਾਸ ਕਰਕੇ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ ਖਾਸ ਕਰਕੇ ਜਿਹੜੇ ਵੱਡੇ ਪਟਾਕੇ ਹੁੰਦੇ ਡਾਕਟਰ ਸਾਹਿਬ ਦਮੇ ਦੀ ਗੱਲ ਕੀਤੀ ਦਮੇ ਦੇ ਮਰੀਜ਼ਾਂ 'ਤੇ ਕਿਹੜੀ ਡਾਈਟ ਹੈ ਤੇ ਕਿਦਾਂ ਦੇ ਕਿਰੇ ਭੇਜ ਨੇ ਜਿਹੜੇ ਇਹਨਾਂ ਸੇ ਦੇਖੋ ਮੈਂ ਦਮੇ ਦੇ ਮਰੀਜ਼ਾਂ ਨੂੰ ਦਮਾ ਹੁੰਦਾ ਅਲਰਜੀ ਕਰਕੇ ਇਹ ਹੁੰਦਾ ਇਹ ਮਰੀਜ਼ ਨੂੰ ਆਪ ਧਿਆਨ ਰੱਖਣਾ ਚਾਹੀਦਾ ਕਿ ਮੈਂ ਕਿਹੜੀ ਚੀਜ਼ ਆਉਦੀ ਖਾ ਰਿਹਾ ਜਿਸ ਦੇ ਨਾਲ ਮੇਰੇ ਖਾਣ ਤੋਂ ਬਾਅਦ ਮੈਨੂੰ ਖਾਂਸੀ ਜ਼ਿਆਦਾ ਹੋ ਰਹੀ ਹੈ ਮੈਨੂੰ ਬਲਗਮ ਜ਼ਿਆਦਾ ਹੋ ਰਹੀ ਹੈ ਜਾਂ ਮੈਨੂੰ ਸਾਹ ਲੈਣ ਵਿੱਚ ਮੁਸ਼ਕਲ ਆ ਰਹੀ ਹੈ ਕਿਉਂਕਿ ਅਲਰਜੀ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਕਿਸੇ ਖਾਣ ਵਾਲੀ ਚੀਜ਼ ਤੋਂ ਵੀ ਹੋ ਸਕਦੀ ਹੈ ਕਿਸੇ ਫੁੱਲ ਤੋਂ ਫਾਲਤੋਂ ਕਿਸੇ ਕੱਪੜੇ ਤੋਂ ਵੀ ਹੋ ਸਕਦੀ ਹੈ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਤਾਂ ਇਹ ਮਰੀਜ਼ਾਂ ਨੂੰ ਆਪ ਧਿਆਨ ਰੱਖਣਾ ਚਾਹੀਦਾ ਕਿ ਮੈਨੂੰ ਕਿਹੜੀ ਚੀਜ਼ ਪਾਨ ਨਾਲ ਜਾਂ ਕਿਹੜੀ ਚੀਜ਼ ਖਾਣ ਨਾਲ ਜ਼ਿਆਦਾ ਦਿੱਕਤ ਹੁੰਦੀ ਹੈ ਉਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ ਸੋ ਇੱਕ ਬੰਨੇ ਮੈਡੀਸਿਨ ਵੀ ਉਹਨ ਬਿਲਕੁਲ ਜੀ ਪ੍ਰੇਸ਼ ਤਾਂ ਇਸ ਵਿੱਚ ਬਹੁਤ ਹੀ ਜ਼ਰੂਰੀ ਹੈ ਪ੍ਰੇਸ਼ ਨਹੀਂ ਹੁਣ ਕਿਸੇ ਨੂੰ ਕਿਸੇ ਖਾਸ ਚੀਜ਼ ਤੋਂ ਲੱਗਦੀ ਹੈ ਮੈਨੂੰ ਮੰਨ ਲਓ ਮੈਨੂੰ ਧੂਏ ਤੋਂ ਅਲਰਜੀ ਹੈ ਮੈਂ ਵਾਰ-ਵਾਰ ਧੂਏ ਵਿੱਚ ਜਾਵਾਂਗਾ ਤਾਂ ਉਹਦਾ ਸਰੀਰ ਤੇ ਮਾੜਾ ਅਸਰ ਜਾਏਗਾ ਮੇਰੇ ਸਰੀਰ ਦੇ ਅੰਦਰ ਧੂਆ ਜਾਏਗਾ ਉਹਦੇ ਨਾਲ ਸਾਹ ਦੀਆਂ ਨਾੜੀਆਂ ਜਿਹੜੀਆਂ ਨੇ ਉਹ ਸੁੰਗੜ ਜਾਂਦੀਆਂ ਨੇ ਜਿਹਦੇ ਨਾਲ ਦਮੇ ਦਾ ਅਟੈਕ ਵੀ ਆ ਸਕਦਾ ਇਸ ਕਰਕੇ ਖਾਣ ਪੀਣ ਦਾ ਵੀ ਪ੍ਰੇਸ਼ ਕਰਨਾ ਚਾਹੀਦਾ ਅਤੇ ਧੂਏ ਤੋਂ ਇਹਨਾਂ ਚੀਜ਼ਾਂ ਦਾ ਵੀ ਪ੍ਰੇਸ਼ ਕਰਨਾ ਚਾਹੀਦਾ ਸਰਦ ਮੱਡੀਆਂ ਦੇ ਵਿੱਚ ਦੋ ਸੀਜ਼ਨ ਲੱਗਦੇ ਨੇ ਇੱਕ ਤਾਂ ਕੜਕਦਾ ਸੀਜ਼ਨ ਹੁੰਦਾ ਇੱਕ ਠੰਡੇ ਦਾ ਸੀਜ਼ਨ ਕਿਹੜਾ ਸੀਜ਼ਨ ਜਿਹੜਾ ਜ਼ਿਆਦਾ ਜ ਦੇਖੋ ਦੋਨੋਂ ਸੀਜ਼ਨ ਹੀ ਡਿਪੈਂਡ ਕਰਦਾ ਹੈ ਕਿ ਮਰੀਜ਼ ਨੂੰ ਅਲਰਜੀ ਕਿਹੜੀ ਚੀਜ਼ ਤੋਂ ਆ ਕਈਆਂ ਨੂੰ ਘੱਟੇ ਤੋਂ ਅਲਰਜੀ ਹੁੰਦੀ ਹੈ ਹੁਣ ਮੰਡੀਆਂ ਜਾਓਗੇ ਘੱਟਾ ਤਾਂ ਆਮ ਹੀ ਹੁੰਦਾ ਤਾਂ ਉਹ ਦੋਨਾਂ ਸੀਜ਼ਨ ਤੇ ਮਰੀਜ਼ ਨੂੰ ਪ੍ਰੋਬਲਮ ਆ ਸਕਦੀ ਮਜ਼ਦੂਰੀ ਮੇਹਨਤ ਮਜ਼ਦੂਰੀ ਕਰਦੇ ਨੇ ਉਹ ਕਿਹੜੇ ਮਤਲਬ ਕਿਹੜੇ ਸਾਵਧਾਨੀਆਂ ਮਰੀਜ਼ ਨੂੰ ਵਰਤਣੀਆਂ ਚਾਹੀਦੀਆਂ ਵੀ ਜਿਹੜੇ ਏਅਰ ਜ਼ੇਲਪੇਟ ਵਿੱਚ ਨਾ ਉਹ ਦੇਖੋ ਜਿਹੜੇ ਮੇਹਨਤ ਮਜ਼ਦੂਰੀ ਕਰਦੇ ਨੇ ਜੇ ਉਹਨਾਂ ਨੂੰ ਕੋਈ ਸਾਹ ਦੀ ਦਿੱਕਤ ਹੈ ਤਾਂ ਮਾਸਕ ਲਗਾ ਕੇ ਰੱਖਣ ਇਆ ਮਾਸਕ ਨਹੀਂ ਤਾਂ ਪਰਨੇ ਨਾਲ ਆ ਕਿਸੇ ਹੋਰ ਚੀਜ਼ ਨਾਲ ਮੂੰਹ ਬੰਨ ਕੇ ਰੱਖਣ ਤਾਂ ਕਿ ਘਟਾ ਅਤੇ ਹੋਰ ਕਣ ਜਿਹੜੇ ਆ ਉਹ ਸਾਹ ਦੀ ਅੰਦਰ ਨਾ ਜਾ ਕਿੰਨੇ ਕਿਸਮ ਦੀ ਡਾਕਟਰ ਸਾਹਿਬ ਜਿਹੜੀ ਆ ਆਮ ਵਿਅਕਤੀ ਜਿਹੜਾ ਚੀਜ਼ਾਂ ਦਮੇ ਤੋਂ ਜਾਂ ਲਗਜ਼ਰੀ ਦੇ ਟੀਵੀ ਤੋਂ ਨਹੀਂ ਪ੍ਰੋਵਾਈਡ ਕਰਾ ਕਿੰਨੇ ਤਰ੍ਹਾਂ ਦੀ ਜਿਹੜੀ ਬਲਗਮ ਹੈ ਜਿਹੜੀ ਆਮ ਵਿਅਕਤੀ ਵਿੱਚ ਹੁੰਦੀ ਦੇਖੋ ਬਲਗਮ ਬਣਦੇ ਬਹੁਤ ਸਾਰੇ ਕਾਰਨ ਇਨਫੈਕਸ਼ਨ ਵੀ ਹੋ ਸਕਦੀ ਹੈ ਅਲਰਜੀ ਵੀ ਹੋ ਸਕਦੀ ਹੈ ਕੋਈ ਜਮਾਂਦਰੂ ਬਿਮਾਰੀ ਵੀ ਹੋ ਸਕਦੀ ਹੈ ਪਰ ਜਿਹੜੀਆਂ ਖਾਸ ਸਭ ਤੋਂ ਕਾਮਨ ਜਿਹੜੀਆਂ ਬਿਮਾਰੀਆਂ ਇੰਡੀਆ ਵਿੱਚ ਟੀਵੀ ਬਹੁਤ ਹੀ ਕਾਮਨ ਹੈ ਦੂਜੇ ਅਸਥਮਾ ਦੇ ਬਹੁਤ ਸਾਰੇ ਕੇਸ ਹਨ ਇੰਡੀਆ ਵਿੱਚ ਤੇ ਦੂਜਾ ਜਿਵੇਂ স্মੋਕਿੰਗ ਕਰਦੇ ਨੇ ਲੋਕ ਬੀੜੀ ਸਿਗਰਟ ਪੀਂਦੇ ਨੇ ਉਹਨਾਂ ਨੂੰ ਵੀ ਅੱਗੇ ਚੱਲ ਕੇ ਦਮਾ ਹੋ ਜਾਂਦਾ ਉਹ ਵੀ ਇੱਕ ਜਿਹੜਾ ਖਾਸ ਵੱਡਾ ਕਾਰਨ ਹੈ ਦਸੋ ਇੱਕ ਤਾਂ স্মੋਕਿੰਗ ਕਰਦੇ ਨੇ ਤੇ ਇੱਕ ਜਿਹੜਾ ਉਸੇ ਲਪੇਟ ਦੇ ਵਿੱਚ ਆ ਜਾਂਦਾ ਜੋ ਕਰਨ데요 ਵਿਅਕਤੀ ਉਸੇ ਕਿਡਰਡ ਬੜ ਬਿਲਕੁਲ ਸੈਕੰਡ ਹੈਂਡ স্মੋਕ ਵੀ ਓਨੀ ਹੀ ਖਤਰਨਾਕ ਹੈ ਜਿੰਨੀ ਆਪ ਸਮੋਕਿੰਗ ਕਰਦੇ ਆਪਾਂ ਉਹਨਾਂ ਵਾਸਤੇ ਦੇ ਇੱਕ ਜਿੰਨਾ ਖਤਰਾ ਹੈ ਉਨਾਂ ਹੀ ਖਤਰਾ ਜਿਹੜਾ ਪਾਸ ਖਲੋਤਾ ਬੰਦਾ ਹੈ ਉਹਨੂੰ ਵੀ ਉਨਾਂ ਹੀ ਖਤਰਾ ਹੈ ਉਹਦੇ ਅੰਦਰ ਵੀ ਉਹ ਧੂੰਆਂ ਜਾ ਕੇ ਉਹਦੇ ਅੰਦਰ ਵੀ ਨੁਕਸਾਨ ਕਰੇਗਾ ਇਹਨੂੰ ਆਪਾਂ ਸਰ ਸਾਬ ਜਿਵੇਂ ਬਹੁਤ ਮੌਸਮ ਬਦਲਦਾ ਵਾ ਆਮ ਜਿੱਦਾਂ ਜ਼ੁਕਾਮ ਬੁਖਾਰ ਵਗੈਰਾ ਵਾਇਰਸ ਜਿਹੜਾ ਕਾਫੀ ਹੋ ਜਾਂਦਾ ਵਾ ਇਹਨਾਂ ਵਾਸਤੇ ਜਿਹੜਾ ਬਲਗੰਬੰਦੀ ਆ ਤੇ ਕਿਹੜੇ ਫਰੇਜ਼ ਤੇ ਕਿਹੜੀ-ਕਿਹੜੀ ਜੜੀਆਂ ਤੇ ਚੀਜ਼ਾਂ ਜਿਹੜੀਆਂ ਖਾਣੀਆਂ ਚਾਹੀਦੀਆਂ ਨੇ ਦੇਖੋ ਖਾਸ ਕਰਕੇ ਜਿਵੇਂ ਹੁਣ ਸਰਦੀ ਦਾ ਮੌਸਮ ਆ ਰਿਹਾ ਤਾਂ ਹੁਣ ਖਾਂਸੀ ਜ਼ੁਕਾਮ ਇਹ ਬਹੁਤ ਹੀ ਕਾਮਨ ਹੁੰਦਾ ਹੈ ਮੋਸਟਲੀ ਇਹਦਾ ਕਾਰਨ ਜਿਹੜੇ ਵਾਇਰਸਸ ਹੁੰਦੇ ਨੇ ਇਹਨਾਂ ਵਾਇਰਸਸ ਤੋਂ ਬਚਣ ਵਾਸਤੇ ਠੰਡੀਆਂ ਚੀਜ਼ਾਂ ਹੁਣ ਅਵੋਇਡ ਕਰਨੀਆਂ ਚਾਹੀਦੀਆਂ ਨੇ ਗਰਮ ਕੱਪੜੇ ਪਾ ਕੇ ਰੱਖਣੇ ਚਾਹੀਦੇ ਨੇ ਅਤੇ ਇਨਾ ਹੋਰ ਜਿਵੇਂ ਬਾਹਰ ਜਿਵੇਂ ਜਾਂਦੇ ਹੋ ਸੇਟਾ ਕੇ ਰੱਖੋ ਮੋਟਾ ਛਾਤੀਂ ਤੱਕ ਰੱਖੋ ਮੋٹے ਕੱਪੜੇ ਪਾ ਕੇ ਜਾਓ ਤਾਂ ਠੰਡ ਤੋਂ ਬਚਣ ਬਚਣਾ ਚਾਹੀਦਾ ਕਿਹੜੀ ਕਿਹੜੀ ਡਾਕਟਰ ਸਾਹਿਬ ਜਿਵੇਂ ਮੈਡੀਕ ਸਾਹਿਬ ਤੁਹਾਡੇ ਕੋਲ ਆਉਣ ਤੇ ਬੀਜ ਆਉਂਦੇ ਨੇ ਬਲਕਿ ਬਾਦੀ ਜਾ ਕੇ ਬੈਠੇ ਕਿਹੜੀ ਮਤਲਬ ਕਿਹੜੀ ਚੀਜ਼ ਆਉਂਦੀ ਹੈ ਜਿਹੜੀ ਉਹ ਮਲਕ ਖਾਂ ਪੀਣ ਦੀ ਬੰਦ ਕੀਤੀ ਜਾਂਦੀ ਹੈ ਦੇਖੋ ਅਲਰਜੀ ਜਿਹੜੀ ਹੈ ਕਿਸੇ ਵੀ ਇਨਸਾਨ ਨੂੰ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਪਰ ਜਿਹੜਾ ਖਾਸ ਚੀਜ਼ਾਂ ਜਿਹੜੀਆਂ ਜਿਨ੍ਹਾਂ ਦਾ ਪ੍ਰੇਸ਼ ਖਾਸ ਕਰਕੇ ਰੱਖਣਾ ਜਿਨ੍ਹਾਂ ਤੋਂ ਕਮਨ ਅਲਰਜੀਆ ਹੁੰਦੀਆਂ ਨੇ ਜਿਵੇਂ ਕਿ ਹੋਲ ਡਰਿੰਕ वगैरह ਨਹੀਂ ਪੀਣੀ ਠੰਡਾ ਪਾਣੀ ਨਹੀਂ ਪੀਣਾ ਜਿਵੇਂ ਮੂੰਫਲੀ ਹੋ ਗਈ ਹੈ ਮੂੰਫਲੀ ਤੋਂ ਅਲਰਜੀ ਬਹੁਤ ਲੋਕਾਂ ਨੂੰ ਹੁੰਦੀ ਹੈ ਚਣਿਆਂ ਤੋਂ ਬਹੁਤ ਲੋਕਾਂ ਨੂੰ ਹੁੰਦੀ ਹੈ ਤਾਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਸਭ ਜਿਵੇਂ ਮੁੱਢੋਂ ਬਹੁਤ ਅੰਦਰ ਜਿਵੇਂ ਮੱਡੀ ਦੇ ਲਾਗ ਕੋਈ ਸਹੀ ਤਰ੍ਹਾਂ ਆਮ ਜਦੋਂ ਇਦਾਂ ਮਰੀਜ਼ ਨੇ ਪ੍ਰੋਟੈਕਟਰ ਹੁੰਦੇ ਜ ਉਹਨਾਂ ਨੂੰ ਮਿਲ ਕਿਹੜੀ ਸਾਵਧਾਨੀ ਕਰਕੇ ਜਦੋਂ ਬਾਹਰ ਦੇ ਵਿੱਚ ਜਾਣਾ ਨਹੀਂ ਤੇ ਜਾਂ ਲਾਗੋ ਨਾ ਕੀ ਕੀ ਜੇ ਤਾਂ ਦੇਖੋ ਕੋਈ ਮਰੀਜ਼ ਹੈ ਜਿਹਨੂੰ ਸਾਹ ਦੀ ਕੋਈ ਦਿੱਕਤ ਹੈ ਤਾਂ ਉਹਨਾਂ ਨੂੰ ਮੂੰਹ ਟੱਕੇ ਹੀ ਰੱਖਣਾ ਚਾਹੀਦਾ ਮਾਸਕ ਲਗਾ ਕੇ ਰੱਖੋ ਜਦੋਂ ਜਦੋਂ ਵੀ ਉਸ ਸਕੇ ਉਸ ਜਿਹੋ ਦੇ ਇਲਾਕੇ ਜਾਣਾ ਜਿੱਥੇ ਜਿਆਦਾ ਕੱਟਾ ਹੈਗਾ ਜਿਆਦਾ ਧੂਆ ਹੈ ਤਾਂ ਹਮੇਸ਼ਾ ਮਾਸਕ ਪਾ ਕੇ ਜਾਓ ਬੋਲ ਦਵਾੜੀ ਦੇ ਦੋ ਚਾਰ ਦਿਨ ਜਿਹੜੇ ਪਟਾਕਿਆਂ ਦਾ ਸ਼ੋਰ ਕਾਫੀ ਚੱਲਦਾ ਧੂਆ ਵਾਰਸ ਹੁੰਦਾ ਕਿ ਕਿਹੜੇ ਮਰੀਜ਼ ਜਿਹੜਾ ਜਿਆਦਾ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਣਗੇ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਜਿਨ੍ਹਾਂ ਨੂੰ ਸਾਹ ਦੇ ਕੋਈ ਵੀ ਰੋਗ ਹੈ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਖਾਸ ਕਰਕੇ ਸਾਹ ਦੀ ਅਲਰਜੀ ਹੈ ਦਮਾ ਹੈ ਜਿਨ੍ਹਾਂ ਨੂੰ ਉਹਨਾਂ ਨੂੰ ਖਾਸ ਤੌਰ ਤੇ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਬਾਹਰ ਨਾ ਜਾਓ ਜਿੱਥੇ ਪਟਾਕੇ ਚੱਲਦੇ ਆ ਜਿਆਦਾ ਉੱਥੇ ਨਾ ਜਾਓ ਜੇ ਮੰਨ ਲਓ ਘਰ ਦੇ ਲਾਗੇ ਜਿਆਦਾ ਧੂਆ ਹੋ ਰਿਹਾ ਤਾਂ ਘਰ ਦੇ ਅੰਦਰ ਰਹੋ ਅੰਦਰ ਵੀ ਮਾਸਕ ਲਗਾ ਕੇ ਰੱਖੋ ਬਾਹਰ ਜਾਣਾ ਪੈਂਦਾ ਤਾਂ ਮਾਸਕ ਲਗਾ ਕੇ ਜਾਓ ਬੜੇ ਸਾਵਧਾਨੀਆਂ ਵਰਤਨੇ ਚੋ ਸਰ ਜਿਵੇਂ ਗਠੀਏ ਤੇ ਵੱਜ ਕੇ ਪੇਸ਼ੈਂਟ ਜਿਹੜੇ ਕਾਫੀ ਲੱਗ ਰਹੇ ਨੇ ਇਹ ਪਾਣੀ ਤੋਂ ਹੋ ਰਿਹਾ ਜਾਂ ਕੀ ਵਾਇਰਸ ਸਾਰਾ ਨਹੀਂ ਨਹੀਂ ਗੈਂਠੀਆ ਜਿਹੜਾ ਹੁੰਦਾ ਉਹ ਇੱਕ ਕਿਸੇ ਵਾਇਰਸ ਤੋਂ ਨਹੀਂ ਹੁੰਦਾ ਉਹ ਮਤਲਬ ਜਨਮजात ਆਟੋਇਮਿਊਨ ਡਿਜ਼ੀਜ਼ ਹੁੰਦੀ ਹੈ ਤੇ ਇਹਦੇ ਵਾਸਤੇ ਕੋਈ ਖਾਸ ਪਰੇਜ਼ ਦੀ ਨਹੀਂ ਲੋੜ ਹੁੰਦੀ ਜੇ ਸਭ ਇਹ ਥੀੜੇ ਲੱਛਣ ਹੁੰਦੇ ਨੇ ਮਰੀਜ਼ ਦੇ ਵਿੱਚ ਤੇ ਮਤਲਬ ਕੀ ਸਾਰਾ ਦੱਸੋ ਗੈਂਠੀਆ ਚ ਦੇਖੋ ਖਾਸ ਕਰ ਜੋੜਾਂ ਦੀਆਂ ਦਰਦਾਂ ਹੁੰਦੀਆਂ ਨੇ ਹੱਥ ਪੈਰ ਜਿਹੜੇ ਉਂਗਲਾਂ ਨੇ ਉਹ ਟੇਡੀਆਂ ਹੋ ਜਾਂਦੀਆਂ ਨੇ ਤੇ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਹੱਥਾਂ ਜਿਹੜੀਆਂ ਇਹਨਾਂ 'ਚ ਅਕੜਨ ਹੋ ਰਹਿੰਦੀ ਹੈ ਜਿਹੜੇ ਛੋਟੇ ਜੋੜ ਹੁੰਦੇ ਹੱਥਾਂ ਦੇ ਇਹਨਾਂ 'ਚ ਦਰਦਾਂ ਰਹਿੰਦੀਆਂ ਨੇ ਇਹ ਸਾਰੇ ਲੱਛਣ ਹੁੰਦੇ ਕਿ ਕਿਹੜੇ ਗ੍ਰੇਪੇਜ ਤੇ ਕਿੰਨਾ ਚਿਰ ਫ੍ਰੀ ਅਮਰੀਕੀ ਦਵਾਈ ਚੱਲਦੀ ਕਹਿੰਦਾ ਕੋਸ ਸਕਦੇ ਦੇਖੋ ਗਾਰੰਟੀਆ ਦੀ ਦਵਾਈ ਜਿਹੜੀ ਆ ਉਹ ਲੰਬਾ ਸਮਾਂ ਹੀ ਖਾਣੀ ਪੈਂਦੀ ਹੈ ਤੇ ਮਤਲਬ ਕਈਆਂ ਨੂੰ ਤਾਂ ਲਾਈਫ ਲੌਂਗ ਹੀ ਪੂਰੀ ਉਮਰ ਹੀ ਖਾਣੀ ਪੈਂਦੀ ਹੈ ਅੱਛਾ ਇਹ ਹਲਕਾ ਡੇਰਾ ਬਾਬਾ ਨਾਨਕ ਇਸ ਲਾਲਕੇ ਦੇ ਵਿੱਚ ਕਿੰਨੇ ਮਰੀਜ਼ ਨੇ ਸੀ ਬਹੁਤ ਮਰੀਜ਼ ਤਾਂ ਕਾਫੀ ਹੈ ਇਸ ਏਰੀਆ 'ਚ ਵੀ ਕਾਫੀ ਮਰੀਜ਼ ਹੈ ਸ਼ੂਗਰ ਦੇ ਬਹੁਤ ਮਰੀਜ਼ ਨੇ ਆ ਹਾਈਪਰ ਟੈਨਸ਼ਨ ਜਿਹਨੂੰ ਬੀਪੀ ਕਹਿੰਦੇ ਨੇ ਆਪਾਂ ਉਹਦੇ ਬਹੁਤ ਮਰੀਜ਼ ਨੇ ਤੇ ਸਾਹ ਦੇ ਵੀ ਕਾਫੀ ਰੋਗੀ ਨੇ ਅੱਛਾ ਪਾਣੀ ਜਿਵੇਂ ਖੜਿਆ ਛੋਲੇ ਦੀ ਫਸਲਾਂ ਵੀ ਗਲ ਗਈਆਂ ਹੋਰ ਗੋਬੀ ਖਰ ਗਈ ਉਹਦੇ ਨਾਲ ਕਿੰਨੇ ਕਿੰਨੇ ਮਰੀਜ਼ ਜਿਹੜੇ ਏਜੀਐਂਡ ਫਲਸੂ ਡੇਂਗੂ ਦੇਖੋ ਜਦੋਂ ਵੀ ਪਾਣੀ ਖੜੇਗਾ ਤਾਂ ਡੇਂਗੂ ਜਿਹੜਾ ਉਹ ਪਨਪਨ ਦੇ ਜਿਹੜੇ ਉਹਦਾ ਲਾਰਵਾ ਹੁੰਦਾ ਹੈ ਉਹ ਬਹੁਤ ਸਾਰੇ ਅਸਰ ਹੁੰਦੇ ਨੇ ਤੇ ਇਸ ਲਈ ਪਾਣੀ ਖੜਾ ਨਾ ਹੋਣ ਦਿਓ ਕਿਤੇ ਜੇ ਪਾਣੀ ਖੜਾ ਆ ਉਹਦੀ ਸਫਾਈ ਕਰਵਾਓ ਤੇ ਆਪ ਵੀ ਪੂਰੇ ਕੱਪੜੇ ਪਾ ਕੇ ਰੱਖੋ ਹੱਥਾਂ ਪੈਰਾਂ ਨੂੰ ਟੱਕ ਕੇ ਰੱਖੋ ਤਾਂ ਕਿ ਮੱਛਰ ਨਾ ਕੱਟ ਸਕੇ ਜਿਵੇਂ ਬਾਰ ਆਈ ਜੀ ਪਾਣੀ ਕਾਫਾ ਜਿਵੇਂ ਜਰਾ ਇਨਾਂ ਇਲਾਕੇ ਦੇ ਵਿੱਚ ਖੜਾ ਹੋ ਗਿਆ ਝੋਨੇ ਦੀ ਫਸਲਾਂ ਗੜ ਗਈਆਂ ਗੋभी ਫਸਲੀ ਤੇ ਲੱਗੀ ਹਲਕਾ ਡੇਕਾ ਬਾਬਾ ਨਾਲ ਦੇ ਵਿੱਚ ਮਨਿਆ ਜਾਂਦੇ ਗੜ ਤੋ ਉਹ ਪਾਣੀ ਖੜੇ ਨਾਲ ਕਿਹੜੇ ਮਰੀਜ਼ ਜਿਹੜਾ ਇਹ ਮਤਲਬ ਫਸਲ ਜੀ ਖਰਾਬ ਹੋਈ ਡਿਫਾਲਟ ਨੇ ਨੇ ਇਹ ਨਾਲ ਦੇਖੋ ਪਾਣੀ ਦਾ ਤੁਹਾਨੂੰ ਜਿਵੇਂ ਦੱਸਿਆ ਕਿ ਪਾਣੀ ਤੋਂ ਹੋਰ ਵੀ ਜਿਹੜਾ ਡਾਇਰੀਆ ਹੁੰਦਾ ਪੇਟ ਖਰਾਬ ਪਾਣੀ ਤੋਂ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ ਤਾਂ ਇਸ ਕਰਕੇ ਇਹੋ ਜਿਹਾ ਕਿਤੇ ਵੀ ਏਰੀਆ ਮੱਛਰ ਪਾਣੀ ਚ ਮੱਛਰ ਪੈਦਾ ਹੁੰਦਾ ਮੱਛਰ ਤੋਂ ਅੱਗੇ ਗਾਮ ਮਲੇਰੀਆ ਡੇਂਗੂ ਹੋਰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ ਵਾਟਰ ਬੋਰਨ ਡਿਜ਼ੀਜ਼ ਬਹੁਤ ਸਾਰੀਆਂ ਹੁੰਦੀਆਂ ਨੇ ਤਾਂ ਉਹਨਾਂ ਤੋਂ ਸਾਨੂੰ ਬਚਾਅ ਕਰਨਾ ਚਾਹੀਦਾ ਜਿਹੜਾ ਚਿਰਤੂ ਖੜਿਆ ਪਾਣੀ ਖਰਾਬ ਹੈ ਇੱਕ ਮਰੀਜ਼ ਜਿਹੜਾ ਆਪਣੇ ਪੇਸ਼ੈਂਟ ਹੋ ਗਏ ਨੇ ਪੱਕਾ ਹੋ ਗਏ ਨੇ ਦਮੇ ਦੇ ਪੇਸ਼ੈਂਟ ਹੋ ਗਏ ਨੇ ਜਾਂ ਮਤਲਬ ਟੀਵੀ ਦੇ ਪੇਸ਼ੈਂਟ ਹੋ ਗਏ ਇਹਨਾਂ ਦਾ ਸਬੰਧ ਨਹੀਂ ਪਾਣੀ ਦਾ ਦਮੇ ਦੇ ਜਾਂ ਜਿਹੜੇ ਟੀਵੀ ਦੇ ਮਰੀਜ਼ ਹੁੰਦੇ ਨੇ ਇਹਨਾਂ ਨੂੰ ਖਾਸ ਕਰਕੇ ਮੈਂ ਕਹਾਂਗਾ ਟੀਵੀ ਦੇ ਮਰੀ ਖੁਰਾਕ ਵਧੀਆ ਰੱਖਣੀ ਚਾਹੀਦੀ ਹੈ ਜੇ ਟੀਵੀ ਹੋ ਗਈ ਹੈ ਉਹਦਾ ਇਲਾਜ ਜਿਹੜਾ ਸਰਕਾਰੀ ਹਸਪਤਾਲ ਵਿੱਚ ਫ੍ਰੀ ਇਲਾਜ ਦਾ ਅਵੇਲੇਬਲ ਹੈ ਤਾਂ ਮੈਂ ਇਹ ਚੰਦਾ ਕਿ ਇਲਾਜ ਕਰੋ ਆਪਣਾ ਤੇ ਨਾਲ ਦੀ ਨਾਲ ਖੁਰਾਕ ਵਧੀਆ ਰੱਖੋ ਕਿਵੇਂ ਦੀ ਖੁਰਾਕ ਜਿਹੜੀ ਬੇਸ਼ਕੁਨ ਹੈ ਪੇਸ਼ੇਨ ਨੂੰ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਹੈ ਅੰਡੇ ਖਾਓ ਮੱਛੀ ਖਾਓ ਚਿਕਨ ਖਾਓ ਸਭ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਹੈ ਟੀਵੀ ਦੇ ਬਾਰੇ ਉਹ ਦਿਵਾਲੀ ਲੱਗ ਕੀ ਮੈਸੇਜ ਜਗਾ ਦਿੰਦੇ ਦਿਵਾਲੀ ਦੀ ਮੈਂ ਸਾਰੇ ਇਲਾਕੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਅਤੇ ਸਾਰਿਆਂ ਨੂੰ ਧੂਏ ਤੋਂ ਅਤੇ ਪਟਾਕਿਆਂ ਤੋਂ ਦੂਰ ਰਹਿਣ ਦੀ ਅਪੀਲ ਕਰਦਾ ਅਤੇ ਸਾਰਿਆਂ ਨੂੰ ਇੱਕ ਚੰਗੀ ਸਿਹਤ ਦੀ ਕਾਮਨਾ ਕਰਦਾ ਸੋ ਇਹ ਸਾਨੂੰ ਡਾਕਟਰ ਐਸ.ਪੀ. ਸਿੰਘ ਪੱਲੂ ਜੀ ਸਾਥੀ ਦੇ ਸਪੈਸ਼ਲਿਸਟ ਲਾਹਰ ਜਿਨ੍ਹਾਂ ਨੇ ਸਾਰੀ ਜਾਣਕਾਰੀ ਧੂਏ ਲੈ ਕੇ ਤੇ ਕਿਹੜੇ ਮਰੀਜ਼ਾਂ ਦੇ ਜਿਹੜਾ ਜ਼ਿਆਦਾ ਅਫੈਕਟਡ ਪੈਂਦਾ ਤੇ ਕਿਹੜੇ ਕਿਹੜੇ ਮਰੀਜ਼ਾਂ ਨੂੰ ਜਿਹੜੀ ਸਾਵਧਾਨੀਆਂ ਵਰਤਣੇ ਚਾਹੀਦੀਆਂ ਨੇ ਕਿਹੜੀ ਜਿਹੜੀ ਡਾਈਟ ਖਾਣੀ ਚਾਹੀਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਪ੍ਰਸਿੱਧ ਖੁਸ਼ੀਪੁਰ